ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਸਾਰੇ ਵਧੀਆ ਠੀਕ ਠਾਕ ਆ। ਤੇ ਬਸ ਇੱਥੇ ਟਾਈਮ ਜਿਹੜਾ ਇੱਕ ਵੱਜ ਗਿਆ ਵਾ, ਤੇ ਵੈਸੇ ਘੰਟਾ ਕੁ ਹੋ ਗਿਆ ਮੈਨੂੰ ਫ੍ਰੀ ਹੋਈ ਨੂੰ। ਫ੍ਰੀ ਫ੍ਰੀ ਹੋ ਆਣ ਕੇ, ਨਹਾ ਕੇ ਤੇ ਸਾਰਾ ਕੰਮ ਕਰਕੇ ਘਰ ਦਾ, ਤੇ ਨਹਾ ਕੇ ਆਣ ਕੇ ਤੇ ਰੋਟੀ ਖਾਧੀ। ਰੋਟੀ ਖਾ ਕੇ ਉਸ ਤੋਂ ਬਾਅਦ ਫੋਨ ਲੈ ਕੇ ਬੈਠ ਗਈ ਤੇ ਵਲੋਗ ਹੀ ਦੀਦੀਆਂ ਦੇ ਵੇਖਣੇ, ਉਹ ਵੇਖੇ। ਇੱਕ ਦੀਦੀ ਦਾ ਲਾਈਵ ਚੱਲਣ ਡਿਆ ਸੀ, ਲਾਈਵ 'ਚ ਮਤਲਬ ਥੋੜ੍ਹਾ ਕੁ ਟਾਈਮ ਲਾਈਵ ਵੇਖਿਆ ਉਹਨਾਂ ਦਾ, ਅੱਧਾ ਪੌਣਾ ਘੰਟਾ ਲਾਈਵ 'ਚ ਰਹੇ। ਉਸ ਤੋਂ ਬਾਅਦ ਆ ਫਿਰ ਮੈਂ ਫਿਰ ਵਲੋਗ ਵੇਖਣ ਲੱਗ ਪਈ ਦੀਦੀਆਂ ਦੇ, ਮੈਂ ਕਿਹਾ ਚੱਲ ਵੇਖ ਲੈਂਦੀ। ਤੇ ਹੁਣ ਲੱਗੀ ਆ ਮੈਂ ਕੱਲ੍ਹ ਜਿਹੜੇ ਤੁਹਾਨੂੰ ਸੂਟ ਵਿਖਾਏ ਸੀਗੇ ਨਾ, ਤੇ ਹੁਣ ਮੈਂ ਲੱਗੀ ਆ cutting ਕਰਨ ਆਪਣਾ ਸੂਟ। ਮੈਂ ਕਿਹਾ ਜੇ ਇੱਕ ਵਜੇ ਵਾ, ਢਾਈ ਵਜੇ ਬੱਚਿਆਂ ਨੇ ਆਉਣਾ, ਬੱਚਿਆਂ ਦੇ ਆਉਣ 'ਚ ਟਾਈਮ ਹੈਗਾ ਵਾ। ਤੇ ਆ ਕੱਪੜੇ ਸੁੱਕ ਗਏ ਆ ਆਪਣੇ ਤੇ ਤਾਰ ਤੋਂ ਆਪਾਂ ਲਾਹ ਲਿਆਂਦੇ ਆ, ਅਜੇ ਆ ਬੈੱਡ ਤੇ ਰੱਖੇ ਆ। ਤੇ ਪਹਿਲਾਂ ਮੈਂ ਕਿਹਾ ਮੈਂ ਸੂਟ ਕੱਟ ਲਾਂ, ਉਸ ਤੋਂ ਬਾਅਦ ਆ ਮੈਂ ਇਹਨਾਂ ਕੱਪੜਿਆਂ ਨੂੰ ਤੈਅ ਮਾਰੂੰਗੀ, ਨਾਲੇ ਪ੍ਰੈਸ ਕਰਨ ਵਾਲੇ ਜਿਹੜੇ ਉਹਨਾਂ ਨੂੰ ਪ੍ਰੈਸ ਕਰ ਦੂੰਗੀ, ਤੈਅ ਲਾਉਣ ਵਾਲੇ ਜਿਹੜੇ ਉਹਨਾਂ ਨੂੰ ਤੈਅ ਲਾ ਦੂੰਗੀ। ਤੇ ਹੁਣ ਮੈਂ cutting ਕਰ ਲਾਂ ਆਪਣਾ ਸੂਟ। ਤੇ ਤੁਹਾਨੂੰ ਕਿਹੋ ਜਿਹੇ ਲੱਗੇ ਮੇਰੇ ਸੂਟ? ਸੋਹਣੇ ਲੱਗੇ ਆ? ਕਦੋਂ ਦੇ ਇਕੱਠੇ ਕਰਨ ਡਈ ਆ। ਤੇ ਚਲੋ ਜੀ, ਮੈਂ cutting ਕਰ ਲਾਂ ਸੂਟ, ਦੇਖਦੀ ਆ ਕਿਹੜਾ cutting ਕਰਦੀ ਆ, ਲੈ ਕੇ ਆਉਂਦੀ ਆ। ਗਰਮੀ ਬੜੀ ਹੈ, ਧੁੱਪ ਬੜੀ ਲੱਗੀ ਹੈ। ਮੈਂ ਲੱਗੀ ਆਹ ਵਾਲਾ ਸੂਟ cutting ਕਰਨ। ਮੈਂ ਕਿਹਾ ਚੱਲ ਇਹਦੇ ਦੋ ਪੀਸ ਕੀਤੇ ਆ ਕਿ ਸਲਵਾਰ ਦਾ ਵੱਖਰਾ ਵਾ, ਸ਼ਰਟ ਦਾ ਵੱਖਰਾ ਵਾ, ਇਹ ਸੂਟ ਨੂੰ cutting ਕਰ ਲੈਂਦੀ ਆ ਤੇ ਦੂਸਰਾ ਫਿਰ ਕਰ ਲੂੰਗੀ। ਇੱਕ ਇੱਕ ਕਰਕੇ cutting ਕਰਕੇ ਤੇ ਸੀ ਜਾਂਦੀ ਆ। ਤੇ ਚਲੋ ਜੀ, ਮੈਂ ਕਰ ਲਾਂ cutting, cutting ਕਰਕੇ ਫਿਰ ਆਪਾਂ ਮਿਲਦੇ ਆ। ਇੱਥੇ ਮੈਂ ਲੱਗ ਪਈ ਸੀ, ਲੱਗੀ ਸੀ ਸੂਟ cutting ਕਰਨ, ਤੇ ਪੀਸ ਹੀ ਦੋ ਵੱਖਰਾ ਵੱਖਰਾ ਕੀਤਾ ਸੀਗਾ, ਤੇ ਮੈਂ ਉਹ ਨਾਪਦੀ ਪਈ ਸੀਗੀ ਕਿ ਕਿਹੜਾ ਕਿਹਦੀ ਲੈਂਥ ਜ਼ਿਆਦੀ ਆ, ਕਿ ਸਲਵਾਰ ਦੀ ਜ਼ਿਆਦੀ ਆ ਤੇ ਕਮੀਜ਼ ਦੀ ਵੱਖਰੀ ਹੈ ਨਾ। ਕਮੀਜ਼ ਦੀ ਕੀਤੀ ਫੋਰਟੀ ਏਟ cutting ਕੀਤੀ ਸੀਗੀ, ਚੁਤਾਲੀ ਪੰਤਾਲੀ ਮੈਂ ਰੱਖੂੰਗੀ, ਫੋਰਟੀ ਫੋਰ ਫੋਰਟੀ ਫਾਈਵ length ਰੱਖੂੰਗੀ ਤੇ ਥ੍ਰੀ ਵਿੱਚ ਪਲੱਸ ਕਰੂੰਗੀ ਕੀਤੇ ਸੀਗੇ। ਇਸ ਕਰਕੇ ਨਾ ਉਦੋਂ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਹੀ ਲੈਂਥ ਲਾਈ ਸੀਗੀ ਸ਼ਰਟ ਦੀ। ਤੇ ਬਾਕੀ ਆਪਾਂ ਘੇਰਾ ਘੂਰਾ ਨਾਪ ਕੇ ਤੇ cutting ਕਰ ਲੈਂਦੀ ਹਾਂ ਸ਼ਰਟ ਮੈਂ। ਇੱਕ ਸਾਲ ਪੂਰਾ ਹੋ ਗਿਆ ਇਹਨੂੰ, ਜੂਨ ਦੇ ਵਿੱਚ ਸਾਲ ਹੋ ਜਾਣਾ। ਜੂਨ ਦੇ ਵਿੱਚ ਲਿਆ ਸੀ ਸੂਟ, ਬੱਲੇ ਧੰਨ ਜਿਗਰਾ ਮੇਰਾ, ਕਦੋਂ ਦਾ ਸੂਟ ਮਿਲਿਆ ਤੇ cutting ਹੀ ਨਹੀਂ ਕੀਤਾ। ਹੁਣ ਚੱਲ ਕੋਈ ਨਾ, ਹੁਣ ਕੱਟ ਕੇ ਆਪਾਂ ਸੀ ਲਾਂਗੇ।
ਕੱਟਿਆ ਹੋਵੇ ਫਿਰ ਵੀ ਦਿਲ ਕਰਦਾ ਬੈਠਣ ਨੂੰ। ਇੱਕ ਨਾ ਗਰਮੀ ਬੜੀ ਹੋ ਗਈ, ਮੈਂ ਰੋਜ਼ ਹੀ ਕਹਿ ਦਿੰਦੀ ਅੱਜ ਸੀਊਂਗੀ, ਅੱਜ ਟਾਈਮ ਨਾਲ ਕੰਮ ਕਰਕੇ ਅੱਜ cutting ਕਰੂੰਗੀ, ਕੱਲ੍ਹ ਕਰੂੰਗੀ। ਬਸ ਮੇਰਾ ਇਸ ਤਰ੍ਹਾਂ ਹੀ ਟਾਈਮ ਜਿਹੜਾ ਲੰਘ ਜਾਂਦਾ ਵਾ ਕਿ ਟਾਈਮ ਹੀ ਨਹੀਂ ਲੰਘਦਾ। ਬਾਰਾਂ ਇੱਕ ਵਜੇ, ਸਾਢੇ ਕੁ ਗਿਆਰਾਂ ਬਾਰਾਂ ਵਜੇ ਫਰੀ ਹੋਈਦਾ, ਉਸ ਤੋਂ ਬਾਅਦ ਉਹ ਲੰਮੇ ਪੈ ਜਾਈਦਾ, ਘੜੀ ਫੋਨ ਫੂਨ ਵੇਖ ਲਈਦਾ। ਅਤੇ ਬੱਚਿਆਂ ਨੂੰ ਅਗਾਂਹ ਹੁਣ ਫੇਰ ਛੁੱਟੀਆਂ ਹੋਣ ਵਾਲੀਆਂ ਅਤੇ ਮੈਂ ਇਸ ਕਰਕੇ ਲੱਗੀ ਹਾਂ ਕਿ ਚੱਲ ਪਹਿਲਾਂ ਆਪਣੇ ਕਰ ਲਾਂ, ਸੂਟ ਸੀਪੇ ਹੋਣਗੇ ਨਾ ਜਾਂ cutting ਹੀ ਹੋਈ ਹੋਣਗੀ। ਫਿਰ ਫਤਿਹ ਨਾ cutting ਨਹੀਂ ਕਰਨ ਦਿੰਦਾ, ਉਹਨੇ ਨਾ ਇਸ ਤਰ੍ਹਾਂ ਮੇਰਾ ਆਹ ਸੂਟ ਜਿਸ ਤਰ੍ਹਾਂ ਮੈਂ ਵਿਛਾਇਆ ਵਾ ਨਾ, ਉਹ ਹੁੰਦਾ ਘਰੇ ਤਾਂ ਉਹਨੇ ਖਿਲਾਰ ਖਲੂਰ ਦੇਣਾ ਸੀਗਾ। ਅਤੇ ਬੱਚੇ ਗਏ ਆ ਸਕੂਲ। ਇਹ ਕੱਲ੍ਹ ਦੀ ਆ ਵੀਡੀਓ, ਸ਼ੁੱਕਰਵਾਰ ਦੀ ਆ। ਸ਼ੁੱਕਰਵਾਰ ਨੂੰ ਮੈਂ cutting ਕਰਨ ਲੱਗੀ ਸੀਗੀ ਸੂਟ ਆਪਣਾ। ਮੈਂ ਕਿਹਾ ਚੱਲ ਕਿ ਅੱਜ ਕੱਲ੍ਹ ਨੂੰ ਫੇਰ ਮੈਂ ਸ਼ਾਇਦ ਕੀਤਾ ਬੱਚਿਆਂ ਨੂੰ ਸੈਚਰਡੇ ਨੂੰ ਛੁੱਟੀ ਹੋਵੇ, ਕਿ ਫਿਰ ਵਿੱਚ ਉਹ ਮੁੜ ਕੇ ਹਟਦੇ ਨਹੀਂ ਆ। ਫਤਿਹ ਹਟਦਾ ਨਹੀਂ, ਫਤਿਹ ਨੇ ਕਦੀ ਟਰੈਕਟਰ ਲੈ ਆਇਆ, ਕਦੀ ਕੁਛ ਲੈ ਆਇਆ, ਇਸ ਤਰ੍ਹਾਂ ਹੀ ਮਤਲਬ ਅੱਡੇ ਫਾਹੇ ਜਿਹੇ ਲਈ ਜਾਣੇ ਹੁੰਦੇ ਉਹਨੇ, ਕਰਨ ਨਹੀਂ ਦਿੰਦਾ ਵੀ ਗੁਰਫਤਿਹ ਕੁਛ ਵੀ। ਘੇਰਾ ਨਾਪ ਕੇ ਮੈਂ ਜਿੰਨਾ ਰੱਖਣਾ ਆਪਣਾ ਘੇਰਾ, ਮੇਰਾ ਸਾਢੇ ਵੀਹ ਤਿਆਰ ਵਾ ਅਤੇ ਮੈਂ ਸਾਢੇ ਤੇਰ੍ਹਾਂ ਦਾ ਹਾਫ ਕੱਟ ਲਿਆ, ਸੌਰੀ ਤੇਰ੍ਹਾਂ ਦਾ ਹਾਫ ਕੱਟ ਲਿਆ ਵਾ, ਛੱਬੀ ਇੰਚ ਕੱਟ ਲਿਆ ਵਿੱਚੋਂ। ਮਤਲਬ ਫਿਰ ਸਾਈਡ 'ਤੇ ਵੀ ਆਉਣਾ, ਮਤਲਬ ਚਾਕਾਂ 'ਚ ਭੱਜਣਾ ਘੇਰਾ ਮੈਂ ਥੋੜ੍ਹਾ ਵੱਧ ਕੱਟ ਲਿਆ, ਦੋ ਤਿੰਨ ਇੰਚ। ਅਤੇ ਬਾਕੀ ਮੈਂ ਹਿੱਪ ਨਾਪ ਲਈ, ਹਿੱਪ ਇੱਕੀ ਆ ਅਤੇ ਸਾਢੇ ਦਸ ਦੀ ਨਿਸ਼ਾਨੀ ਲਾ ਕੇ ਅਤੇ ਹਿੱਪ ਤੋਂ ਮੈਂ ਵੇਖ ਲੈਂਦੀ ਕਿੰਨਾ ਕੁ, ਅਤੇ ਮੈਂ ਸਾਢੇ ਕੁ ਬਾਰ੍ਹਾਂ ਕਰਤਾ ਸੀ ਸ਼ਾਇਦ ਫਿਰ। ਅਤੇ ਉਹ ਨਾ ਮੇਰੇ ਤੋਂ ਮਾਈਕ ਨਹੀਂ ਹੈਗਾ, ਬੋਲੀ ਤਾਂ ਉਸ ਤਰ੍ਹਾਂ ਮੈਂ ਨਾਲ ਨਾਲ ਹੀ ਆ, ਪਰ ਵੋਇਸ ਬਹੁਤ ਘੱਟ ਆਈ ਆ ਕਿਉਂਕਿ ਫੋਨ ਦੂਰ ਸੀਗਾ, ਇੰਨੇ ਲਾਗੇ ਨਹੀਂ ਸੀਗਾ ਫੋਨ, ਅਤੇ ਇਸ ਕਰਕੇ ਮੈਨੂੰ ਫਿਰ ਵੋਇਸ ਓਵਰ ਕਰਦੀ ਕਰਨੀ ਪੈਣ ਡਈ ਆ ਕਿ ਪਤਾ ਨਹੀਂ ਲੱਗਣ ਡਿਆ ਸੀ ਆਵਾਜ਼ ਦਾ। ਮਾਈਕ ਹੋਵੇ ਨਾ ਫਿਰ ਜਦੋਂ ਮੈਂ cutting ਕੀਤਾ ਸੀ ਸੂਟ, ਫਿਰ ਮੈਂ ਉਦੋਂ ਹੀ ਨਾਲ ਦੀ ਨਾਲ ਹੀ ਬੋਲ ਲੈਣਾ ਸੀਗਾ, ਅਤੇ ਇਸ ਤਰ੍ਹਾਂ ਮੈਨੂੰ ਵੀ ਔਖਾ ਲੱਗਣ ਡਿਆ ਵਾ।
ਰੱਖ ਲਿਆ ਸਾਢੇ ਬਾਰਾਂ।
ਅਤੇ ਇੱਥੇ ਆਪਾਂ ਮਤਲਬ ਪੂਰਾ ਨਾਪ ਨੂਪ ਆਪਣਾ ਹੀ ਸੂਟ ਆ। ਅਤੇ ਇੱਥੇ ਲੈਂਥ ਵੇਖਣ ਡਈ ਸੀ ਕਿ ਮੈਂ ਲੈਂਥ ਫੋਰਟੀ ਏਟ ਹੀ ਸ਼ਾਇਦ, ਹਾਂ, ਅਤੇ ਫੋਰਟੀ ਫੋਰ ਰੱਖਣੀ ਆ ਮੈਂ, ਫੋਰਟੀ ਫੋਰ ਜਾਂ ਫੋਰਟੀ ਫਾਈਵ ਰੱਖੂੰਗੀ।
ਲੈਂਥ ਤਰਤਾਲੀ ਫੋਰਟੀ ਫੋਰ ਰੱਖਣੀ, ਫੋਰਟੀ ਫੋਰ ਵਾਲੀ ਲੈਂਥ ਰੱਖੂੰਗੀ।
ਅਤੇ ਨਾਲ ਹੀ ਮੈਂ ਘੇਰਾ ਜਿਹੜਾ ਨਾਪ ਕੇ ਉਸ ਤੋਂ ਬਾਅਦ ਆ ਤੀਰਾ ਨਾਪੂੰਗੀ।
ਬਾਕੀ ਆਪਾਂ ਜਿੰਨਾ ਉਸ ਹਿਸਾਬ ਨਾਲ।
ਫੋਰਟੀ ਏਟ ਵਾ ਵਾ ਮਤਲਬ ਚਾਰ ਪਲੱਸ ਵਾ, ਫੋਰਟੀ ਫੋਰ ਰੱਖ ਲੂੰਗੀ ਲੈਂਥ, ਚੁਤਾਲੀ ਲੈਂਥ ਰੱਖ ਲੂੰਗੀ। ਅੜਤਾਲੀ ਦੀ cutting ਕੀਤੀ ਆਪਾਂ, ਅੜਤਾਲੀ ਦਾ ਪੀਸ ਵਾ। ਤੇ ਇੱਥੇ ਬਸ ਆਪਾਂ ਸਾਢੇ ਛੇ ਦਾ ਤੀਰਾ, ਸੱਤ ਠਾਣ, ਉਹ ਸੌਰੀ ਸਾਢੇ ਛੇ, ਨਹੀਂ, ਉੱਪਰੋਂ ਹੈਗਾ ਵਾ ਵੀਹ ਇੱਕੀ, ਉੱਪਰੋਂ ਹੈਗਾ ਵੀਹ ਤੇ ਆਪਾਂ ਰੱਖ ਲਾਂਗੇ ਦਸ ਤੇ, ਦਸ ਤੇ ਨਿਸ਼ਾਨੀ ਲਾ ਲਈ। ਤੇ ਆਹ ਹੈਗਾ ਵਾ ਸਾਢੇ ਛੇ ਤੇ ਕਮਰ, ਕਮਰ ਦੀ ਨਿਸ਼ਾਨੀ। ਸਾਈਡ ਸੀਨ ਰੱਖਦੀ ਹੁੰਦੀ ਮੈਂ ਪੰਦਰਾਂ, ਆਪਣੀ ਪੰਦਰਾਂ। ਹਿੱਪ ਹੈਗੀ ਆ ਵੀ ਇੱਕੀ, ਸਾਢੇ ਕੁ ਇੱਕੀ ਰੱਖਣੀ ਪਊਗੀ ਥੋੜ੍ਹੀ ਜਿਹੀ। ਤੇ ਕਮਰ ਹੁੰਦੀ ਆ ਸੋਲਾਂ ਤੇ ਪਲੇਟਾਂ ਦਾ ਕਰਕੇ ਇੱਕ ਇੰਚ ਵੱਧ ਰੱਖੂੰਗੀ, ਸਤਾਰਾਂ ਰੱਖੂੰਗੀ। ਕਮਰ ਦੀ ਨਿਸ਼ਾਨੀ ਸਤਾਰਾਂ ਤੇ ਲਾਉਂਗੀ, ਇੱਕ ਇੰਚ ਪਲੇਟਾਂ ਦਾ ਕਰਕੇ ਵੱਧ ਲਾਉਂ ਲਾਉਂਗੀ ਨਾ। ਤੇ ਪਲੇਟ ਹੁੰਦੀ ਆ ਆਪਣੇ ਗਿਆਰਾਂ ਤੇ ਤਿਆਰ, ਗਿਆਰਾਂ ਤੇ ਪਲੇਟ, ਸਾਢੇ ਤਿੰਨ ਵਿੱਚ ਸਪੇਸ, ਸਾਢੇ ਤਿੰਨ ਤੇ ਲੈਂਥ ਸੱਤ ਪਲੇਟਾਂ ਦੀ। ਇਹ ਮੈਂ ਪਲੋਈਆਂ ਵਗੈਰਾ ਕੁਛ ਨਹੀਂ ਪਾਉਣਾ, ਸਿੰਪਲ ਸਿੱਧੇ ਪਲੇਟ ਹੀ ਆ, ਹੋਰ ਨਹੀਂ ਮੈਂ ਕੁਛ ਵੀ ਨਹੀਂ ਪਾਉਂਦੀ, ਮਤਲਬ ਸਾਈਡ ਵਾਲੇ ਪਲੋਈਆਂ ਨਹੀਂ ਮੈਂ ਪਾਉਂਦੀ, ਬਸ ਸਿੰਪਲ ਪਲੇਟ ਵਾ। ਹੁਣ ਆਪਾਂ ਨਾਲ ਮਿਲਾ ਦਾਂਗੇ। ਪਿੰਕੀ ਮਾਰਕਾ ਵਾ ਤੇ ਪਿੰਕੀ ਸੂਟ ਵਾ ਤੇ ਭਾਵੇਂ ਲੱਭੇ ਹੋਣਾ। ਅੱਜ ਕੱਟ ਲੈਂਦੇ ਆ, ਦੇਖਦੇ ਆ ਜੇ ਕੁਛ ਨਾ ਕਮੀਜ਼ ਸਲਵਾਰ ਕੁਛ ਨਾ ਕੁਛ ਬਣ ਗਿਆ ਠੀਕ ਆ, ਨਹੀਂ ਤੇ ਕੱਲ ਬਣਾਉਂਗੀ ਮੈਂ। ਵਾਪਸ। ਚਲੋ ਜੀ, ਆਪਣਾ ਗਿਆ ਜੀ ਕੱਟਿਆ ਸੂਟ। ਆਪਾਂ ਲਾ ਲਈਏ ਪਲੇਟਾਂ ਦੀਆਂ ਵੀ ਨਿਸ਼ਾਨੀਆਂ। ਵਾਹਿਗੁਰੂ। ਮੈਂ ਨਾ ਮਾਰਕਾ ਲੈ ਕੇ ਆਈ ਦੂਸਰੇ ਕਲਰ ਦਾ, ਉਹ ਨਾ ਸੂਟ ਨਾਲ ਦਾ ਹੀ ਪਿੰਕ ਵਾ। ਮੈਂ ਕਿਹਾ ਮੁੜ ਕੇ ਨਿਸ਼ਾਨੀ ਤੇ ਲੱਭਣਾ ਨਹੀਂ ਮੈਨੂੰ, ਨਿਸ਼ਾਨੀ ਦਾ ਨਹੀਂ ਪਤਾ ਲੱਗਣਾ।
ਆਪਾਂ ਸੂਈ ਨਾਲ ਮੈਂ ਨਿਸ਼ਾਨੀਆਂ ਜਿਹੜੀਆਂ ਲਾ ਲਈਆਂ ਵਾ ਦੂਸਰੀ ਸਾਈਡ ਵੀ, ਮਤਲਬ ਫੋਰ ਸਾਈਡ ਲੱਗ ਗਈਆਂ ਸਾਰੀਆਂ। ਇੱਥੇ ਪਾ ਲਾਂਗੇ ਆਪਾਂ ਕਾਟ। ਆਪਣਾ ਜਿਹੜੀ ਕਮੀਜ਼ ਉਹ cutting ਕਰ ਲਈ, ਸ਼ਰਟ cutting ਕਰਕੇ ਤੇ ਨਾਲ ਹੀ ਬੈਕ ਸਾਈਡ ਦਾ ਗਲਾ ਤੇ ਫਰੰਟ ਸਾਈਡ ਨੂੰ ਵੀ ਮਤਲਬ ਕਾਟ ਪਾਤੀ ਵਿੱਚੋਂ, ਮਤਲਬ ਬੈਕ ਸਾਈਡ ਦਾ ਪੱਲਾ ਕੱਢ ਕੇ ਫਿਰ ਫਰੰਟ ਸਾਈਡ ਨੂੰ ਮਤਲਬ ਕਾਟ ਪਾਤੀ ਸੀ ਮੋਢਿਆਂ ਨੂੰ ਪਾ ਕੇ, ਤੇ ਨਾਲ ਹੀ ਬੈਕ ਸਾਈਡ ਦਾ ਗਲਾ ਕੱਟ ਕੇ ਅਗਲਾ ਮੈਂ ਬੁਕਰਮ ਦਾ ਲਾਉਣੀ ਹੁੰਦੀ ਆ। ਤੇ ਚਲੋ ਜੀ, ਅੱਜ ਆਪਣਾ ਕਮੀਜ਼ ਕੱਟਿਆ, ਸੂਟ ਕੱਟਿਆ ਗਿਆ, ਸਲਵਾਰ ਵੀ ਮੈਂ ਕੱਟ ਲਈ, ਮਤਲਬ ਫੁੱਲ ਸੂਟ ਕੱਟ ਲਿਆ ਸੀਗਾ। ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ cutting ਉਹ ਕਰ ਲਿਆ ਸੀਗਾ, ਤੇ ਜਦੋਂ ਸੀਪੂਗਾ ਉਦੋਂ ਸੀਪ ਵੀ ਜਾਊਗਾ। ਤੇ ਸਲਵਾਰ ਉਸ ਤਰ੍ਹਾਂ ਮੈਂ ਖੜੀ ਕਰ ਲਈ ਸੀਗੀ, ਮਤਲਬ ਜੜ ਲਏ ਸੀਗੇ ਪੌਂਚੇ ਪੂੰਚੇ, ਬੈਲਟ ਵੀ ਜੋੜ ਲਈ ਸੀਗੀ, ਤੇ ਚੋਣਾਂ ਰਹਿੰਦੀਆਂ ਸੀ ਅਗਲੀ ਸਾਈਡ ਵਾਲੀਆਂ ਪਾਉਣ ਵਾਲੀਆਂ, ਤੇ ਉਹ ਮੇਰੇ ਤੋਂ ਬੈਠਾ ਨਹੀਂ ਗਿਆ। ਅੱਜ ਵੀ ਸਾਰਾ ਦਿਨ ਨਹੀਂ ਮੈਂ ਮਸ਼ੀਨ 'ਤੇ ਬੈਠੀ। ਇੱਕ ਨਾ ਸਿਰ ਬੜਾ ਦੁਖਣ ਡਿਆ, ਨਾਲ ਲੱਤਾਂ ਬਾਹਾਂ ਬੜੀਆਂ ਦਰਦ ਕਰਦੀਆਂ, ਇਸ ਕਰਕੇ ਮੈਂ ਮਤਲਬ ਅੱਜ ਮਸ਼ੀਨ 'ਤੇ ਬਿਲਕੁਲ ਨਹੀਂ ਬੈਠੀ ਵੀ। ਹੁਣ ਮੈਂ ਕੱਲ੍ਹ ਸੰਡੇ ਨੂੰ ਵੇਖਦੀ ਹਾਂ, ਸਵੇਰੇ ਸਵੇਰੇ ਕੰਮ ਟਾਈਮ ਨਾਲ ਕਰਕੇ ਅਤੇ ਫਿਰ ਵੇਖੂੰਗੀ ਜੇ ਬੈਠਾ ਗਿਆ। ਅਤੇ ਚਲੋ ਜੀ, ਠੀਕ ਆ। ਆਪੇ ਆਖਿਰ ਮੇਰੇ ਸੂਟ ਦੀ ਅੱਜ cutting ਹੋ ਹੀ ਗਈ ਆ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਜਿਹੜੇ ਵੀ ਚੈਨਲ 'ਤੇ ਨਿਊ ਆਉਂਦੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਚਲੋ ਜੀ, ਠੀਕ ਆ ਫਿਰ, ਓਕੇ ਜੀ, ਬਾਏ, ਮਿਲਦੇ ਆ ਨੈਕਸਟ ਵਲੌਗ 'ਚ।